ਦੋਸਤੋ, ਬਹੁਤ ਸਾਰੇ ਵੀਰ ਸੀ ਜੋ ਕਮੈਂਟ ਕਰ ਰਹੇ ਸੀ ਕਿ ਫੇਸਬੁੱਕ ਕਿੰਨੇ ਵਿਊ ਤੇ ਕਿੰਨੇ ਪੈਸੇ ਦਿੰਦਾ ਏ, ਤੇ ਬਹੁਤ ਸਾਰੇ ਵੀਰ ਜੋ ਫੇਸਬੁੱਕ ਦੇ ਉੱਪਰ ਕੰਮ ਕਰ ਰਹੇ ਆ ਜਾਂ ਹਾਲੇ ਕਰਨਾ ਚਾਹੁੰਦੇ ਆ, ਤੇ ਉਹਨਾਂ ਦੇ ਦਿਲ ਦੇ ਵਿੱਚ ਇੱਕ ਸਵਾਲ ਸੀ ਕਿ ਫੇਸਬੁੱਕ ਕਿੰਨੇ ਵਿਊ ਤੇ ਕਿੰਨੇ ਪੈਸੇ ਦਿੰਦਾ ਏ, ਕਿੰਨੇ ਡਾਲਰ ਦਿੰਦਾ ਏ। ਤਾਂ ਤੁਹਾਨੂੰ ਅੱਜ ਬਿਲਕੁਲ ਲਾਈਵ ਪ੍ਰੂਫ ਦਿਖਾਵਾਂਗੇ। ਖੁਦ ਦੀ ਆਈਡੀ ਜਿਸ ਤੇ ਮੈਂ ਕੰਮ ਕਰ ਰਿਹਾ ਹਾਂ, ਉਹ ਤੁਹਾਨੂੰ ਮੈਂ ਸਿੱਧਾ ਲੈ ਕੇ ਉਸੇ ਤੇ ਲਾਈਵ ਪ੍ਰੂਫ ਦਿਖਾਊਂਗਾ ਵੀ ਫੇਸਬੁੱਕ ਕਿੰਨੇ ਡਾਲਰ ਦਿੰਦਾ ਏ, ਕਿੰਨੇ ਵਿਊ ਤੇ ਕਿੰਨੇ ਡਾਲਰ ਦਿੰਦਾ ਏ। ਤੁਹਾਡੇ ਸਾਹਮਣੇ ਬਿਲਕੁਲ ਸਕਰੀਨ ਚੱਲਦੀ, ਨਾਲ ਨਾਲ ਤੁਹਾਨੂੰ ਸਕਰੀਨ ਵੀ ਚੱਲਦੀ ਦਿਖਾਊਂਗਾ ਕਿ ਹਾਂ ਵੀ ਕਿੰਨੇ ਡਾਲਰ ਦਿੰਦਾ ਏ ਫੇਸਬੁੱਕ। ਜੋ ਵੀ ਫੇਸਬੁੱਕ ਤੇ ਕੰਮ ਕਰਨਾ ਚਾਹੁੰਦੇ ਨੇ, ਵਧੀਆ ਪਲੇਟਫਾਰਮ ਹੈ ਕੰਮ ਕਰਨ ਦਾ, ਵਧੀਆ ਪੈਸੇ ਅਰਨਿੰਗ ਹੁੰਦੀ ਆ। ਜੇਕਰ ਉਹ ਕੰਟੈਂਟ ਵਗੈਰਾ ਵਧੀਆ ਬਣਾਉਂਦੇ ਆ ਤਾਂ ਅਰਨਿੰਗ ਵਗੈਰਾ ਵਧੀਆ ਹੁੰਦੀ ਆ। ਰੈਗੂਲਰ ਕੰਮ ਕਰਨਾ ਪੈਣਾਗਾ ਫੇਸਬੁੱਕ ਦੇ ਉੱਪਰ, ਫੇਰ ਜਾ ਕੇ ਆਪਾਂ ਕਹਿ ਲਈਏ ਅਰਨਿੰਗ ਹੋਣੀ ਆ। ਤੇ ਇੱਦਾਂ ਨਹੀਂ ਕਿ 2-3 ਮਹੀਨੇ ਕੰਮ ਕੀਤਾ ਤੇ 2-3 ਮਹੀਨਿਆਂ ਦੇ ਵਿੱਚ ਹੀ ਅਸੀਂ ਵੀ ਕਮਾਈ ਕਰਨ ਲੱਗ ਪਾਂਗੇ, ਹਨਾ। ਬਹੁਤ ਸਾਰੇ ਵੀਰ ਹੈਗੇ ਇੱਦਾਂ ਦੇ, ਬਹੁਤ ਸਾਰੇ ਆਪਾਂ ਕਹਿ ਲਈਏ ਪੇਜ ਹੈਗੇ ਆ, ਇੱਕ ਦੋ ਪੇਜ ਹੈਗੇ ਆ ਜਿਹੜੇ ਮੈਂ ਮੋਨੇਟਾਈਜ਼ ਕੀਤੇ ਆ। 2 ਮਹੀਨਿਆਂ ਦੇ ਵਿੱਚ ਹੀ ਕੰਟੈਂਟ ਮੋਨੇਟਾਈਜੇਸ਼ਨ ਜਿਹੜਾ ਟੂਲ ਸੀ ਉਹ ਮਿਲ ਗਿਆ ਸੀ। ਜਿਸ ਤਰ੍ਹਾਂ ਮੈਂ ਦੱਸਿਆ ਸੀ ਉਸੇ ਤਰ੍ਹਾਂ ਉਹਨਾਂ ਨੇ ਕੀਤਾ ਤੇ 2 ਮਹੀਨਿਆਂ ਦੇ ਵਿੱਚ ਵਿੱਚ ਉਹਨਾਂ ਨੂੰ ਕੰਟੈਂਟ ਮੋਨੇਟਾਈਜੇਸ਼ਨ ਮਿਲ ਗਿਆ ਸੀ। 1600 ਉਹਨਾਂ ਦੇ ਸਿਰਫ ਫੋਲੋਅਰ ਸੀ। ਤੇ ਜੇਕਰ ਤੁਸੀਂ ਮੇਰੇ ਚੈਨਲ ਤੇ ਨਵੇਂ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ। ਤੇ ਆਓ ਤੁਹਾਨੂੰ ਮੈਂ ਲੈ ਕੇ ਚੱਲਦਾਗਾ ਫੇਸਬੁੱਕ ਦੀ ਸਿੱਧੀ ਸਕਰੀਨ ਤੇ, ਜੋ ਮੈਂ ਆਪਣੀ ਆਈਡੀ ਤੇ ਜਿਹੜੀ ਮੈਂ ਚਲਾ ਰਿਹਾਗਾ ਖੁਦ, ਹੁਣ ਮੇਰਾ ਪੇਜ ਹੈ ਜੋ ਮੈਂ ਚਲਾ ਰਿਹਾਗਾ, ਅੱਜ ਤੁਹਾਨੂੰ ਮੈਂ ਲੈ ਕੇ ਚੱਲਦਾ ਉਸ ਤੇ। ਦੋਸਤੋ, ਮੈਂ 90 ਦਿਨਾਂ ਦਾ ਡਾਟਾ ਹੈ ਜੋ 90 ਦਿਨਾਂ ਦੇ ਵਿੱਚ ਵਿੱਚ ਪੈਸੇ ਕਮਾਏ ਆ ਜਿਹੜੇ ਮੈਂ ਤੁਹਾਨੂੰ ਉਹ ਮੈਂ ਦੱਸਦਾ ਪਿਆਂਗਾ। 90 ਦਿਨਾਂ ਦੇ ਵਿੱਚ ਤੁਸੀਂ ਦੇਖੋਗੇ ਕਿ ਸਭ ਤੋਂ ਉੱਪਰ ਜੋ ਗ੍ਰਾਫ ਬਣ ਰਿਹਾ ਹੈਗਾ, ਇਸ ਗ੍ਰਾਫ ਦੇ ਉੱਪਰ ਆਪਾਂ ਕਲਿੱਕ ਕਰਾਂਗੇ। ਸੌਰੀ, ਪਹਿਲਾਂ ਵਿਊ ਦਿਖਾਉਣਾ ਤੁਹਾਨੂੰ, ਵਿਊ ਕਿੰਨੇ ਸੀ ਇੱਥੇ ਆਪਣੇ ਆਏ ਆ 4, 5, 3। ਸਭ ਤੋਂ ਹਾਈਐਸਟ ਜਿਹੜੇ ਵਿਊ ਆ ਉਹ 3 ਅਗਸਤ ਦੇ ਆ। ਤੁਹਾਡੇ ਸਾਹਮਣੇ ਲਾਈਵ ਤੁਸੀਂ ਦੇਖੋਗੇ ਕਿੰਨੇ ਹੁਣ ਵਿਊ ਆ ਤੇ ਕਿੰਨੇ ਵਿਊ ਤੇ ਯਾਨੀ ਕਿ 5 ਮਿਲੀਅਨ ਵਿਊ ਆਏ ਆ। 5 ਮਿਲੀਅਨ ਵਿਊ ਤੇ ਮੈਨੂੰ ਕਿੰਨੇ ਡਾਲਰ ਮਿਲੇ ਆ। ਤੁਹਾਨੂੰ ਹੁਣ ਅਰਨਿੰਗ ਤੇ ਲੈ ਕੇ ਚੱਲਦਾਗਾ। ਤੁਸੀਂ ਦੇਖੋਗੇ 3 ਅਗਸਤ ਦਾ ਸੇਮ ਡੇਟ ਤੁਹਾਨੂੰ ਹੁਣ ਅਰਨਿੰਗ ਵਾਲਾ ਜੋ ਆਪਾਂ ਕਹਿ ਲਈਏ ਉਹ ਇਨਸਾਈਟ ਆ, ਉਸ ਦੇ ਉੱਪਰ ਲੈ ਕੇ ਚੱਲਦਾ ਪਿਆਂਗਾ। ਹੁਣ ਤੁਸੀਂ ਦੇਖੋਗੇ ਕਿ ਸੇਮ ਡੇਟ ਆ, ਸੇਮ 3 ਅਗਸਤ ਆ। 3 ਅਗਸਤ ਨੂੰ ਦੇਖੋ 5 ਮਿਲੀਅਨ ਵਿਊ ਸੀ, 5 ਮਿਲੀਅਨਾਂ ਤੇ ਮੈਨੂੰ ਇਹਨਾਂ ਨੇ ਦਿੱਤੇ ਆ 119 ਡਾਲਰ ਦਿੱਤੇ ਆ। ਉਸ ਤੋਂ ਬਾਅਦ ਇਹਨਾਂ ਨੇ, ਉਸ ਤੋਂ ਬਾਅਦ ਆਪਾਂ ਕਹਿ ਲਈਏ 2 ਤਰੀਕ ਨੂੰ, 2 ਤਰੀਕ ਨੂੰ 101 ਡਾਲਰ।